ਐਤਕੀ ਬੰਦ ਕਰਨਾ ਤੈਨੂੰ ਮੈਂ ਤੈਨੂੰ ਦੱਸ ਤੇ ਜ਼ੋਰ ਲਾ ਦੀ, ਐਤਕੀ ਬੰਦ ਕਰਨਾ।
ਡਰਾਈਵਰ ਆਪਣੇ ਲਵੇ ਐਤਕੀ ਦਾ। ਬੰਦ ਜ਼ਰੂਰ ਜੀ।
ਚੱਲ ਪਿਆ ਹੁਣ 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 ਕਰਗਾ ਫੜਫੜ ਜੇ।
ਜ਼ੋਰ ਲਾਓ।
ਆ
ਲੈ
ਇੰਨੀ ਇੰਨੀ ਉਮਰਾਂ ਹੋ ਰਹੀ ਨੇ, ਨਾਗਵਾਲ ਨਹੀਂ ਪਾਉਣਾ ਆਉਂਦਾ ਤੁਹਾਨੂੰ ਓਏ।
ਆ ਕੀ ਆ ਓਏ, ਥਾਪੜਾ ਮਾਰ।
ਮਾਰ ਗਿਆ ਕਸਾੜੇ ਤੇ। ਕਰਨਗੇ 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 ਮਨ ਅੱਜ ਚੱਕ ਓਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਜਿਹੜਾ ਤੁਸੀਂ ਪਿਛਲਾ ਆਪਣਾ ਬਲੌਗ ਦੇਖਿਆ, ਉਹਦੇ ਵਿੱਚ ਸੀਗਾ tractor ਵੱਡਾ ਨਿਊ ਐਡੀਸ਼ਨ ਆਪਣਾ ਨਿਊ ਹਾਲੈਂਡ 3630। ਤੇ ਜਿਹੜਾ ਆਹ ਬਲੌਗ ਆ, ਇਹ ਬਲੌਗ ਵਿੱਚ ਬਣਾਇਆ ਆਪਾਂ mahindra 265 tractor ਲੈ ਕੇ ਆਵਾਂਗੇ। 12 ਦੇ ਉਹਦੇ ਟਾਇਰ ਨੇ, ਇਹ ਛੋਟਾ ਮਾੜਾ ਆ, ਦੇਖਦੇ ਆ ਵੀ ਉਹ ਤਾਂ ਇਹਨਾਂ ਤੋਂ ਬੰਦ ਹੋਇਆ ਨਹੀਂ, ਇਹ tractor ਹੁੰਦਾ ਕਿ ਨਹੀਂ। ਬਾਕੀ ਮਹਿੰਦਰ ਸਰਦਾਰ ਦੱਸਣਗੇ ਤੁਹਾਨੂੰ ਆਪਦੇ ਕੋਲੋਂ ਕੁਝ।
ਇਹ ਆਏ ਆ ਬਾਈ, ਜਿਹੜਾ ਤਾਂ ਪਹਿਲਾਂ tractor ਸੀਗਾ ਉਹਦਾ ਥੋੜਾ ਜਿਹਾ ਮਤਲਬ ਜਾਨ ਜ਼ੋਰ ਜ਼ਿਆਦਾ ਸੀਗਾ, ਠੀਕ ਹੈ।
ਓਕੇ, ਠੀਕ ਹੈ,
ਉਹ ਤਾਂ ਅਸੀਂ ਨੇ 10 ਜਣੇ ਲੱਗੇ, ਖਿੱਚਿਆ ਨਹੀਂ ਗਿਆ। ਹੁਣ ਜਿਹੜਾ ਛੋਟਾ tractor ਆ ਉਹਦੇ ਨਾਲ ਐਂ ਦੇਖਾਂ ਉਹਨੂੰ ਬੰਦ ਕਰ ਸਕਦੇ ਆ ਕਿ ਨਾ ਮਾੜਾ ਜਿਹਾ ਵੀ ਉਹਦਾ ਜ਼ੋਰ ਘੱਟ ਹੈ।
ਓਕੇ। ਹਾਂ, ਬੰਦੇ ਤੁਹਾਡੇ ਫਿੱਟ ਨੇ ਸਾਰੇ?
ਬੰਦੇ ਆਪਣੇ ਸਾਰੇ ਪਿੱਟਣ ਡੰਡ ਡੁੰਡ ਮੈਂ ਇਹਨਾਂ ਦੇ ਮਰਵਾ ਲਏ।
ਠੀਕ ਹੈ,
ਹੁਣ ਆਪਾਂ ਐਂ ਦੇਖਦੇ ਆ ਵੀ ਜੇ ਇਹ ਤੋਂ ਵੀ ਹਾਰ ਗਏ ਫਿਰ ਤਾਂ ਬੰਦੇ ਆਪਾਂ ਨੂੰ ਵਧਾਉਣੇ ਪੈਣਗੇ।
ਹਾਂ ਸਹੀ ਗੱਲ ਹੈ, ਬੰਦੇ ਵਧਾਉਣੇ ਪੈਣਗੇ, ਇਹਦੇ ਹਟਾਉਣੇ ਪੈਣਗੇ।
ਹਾਂ ਹਾਂ,
ਲਓ ਜੀ, tractor ਆ ਗਿਆ mahindra 265। ਇਧਰ ਬਿੰਦਰ ਸਰਦਾਰ ਹੋਰੇ ਡੰਡ ਮਾਰ ਰਹੇ ਨੇ, ਤਿਆਰੀ ਕਰ ਰਹੇ ਨੇ ਪੂਰੀ।
ਐਤਕੀ ਤੱਕਣੇ ਆ, ਐਤਕੀ ਬੰਦ ਕਰਨਾ ਇਹਨੂੰ।
ਟੀਮ ਕਿੱਥੇ ਤੇਰੀ?
ਆਹ ਦੇ
ਟੀਮ ਬੁਲਾ ਕੇ ਨਾਲ
ਉਹ ਤਾਂ ਦੇਖ ਲੈ ਮੂਰੇ ਬਿਠਾ ਗਿਆ,
ਚੌੜਾਂ ਕਰਦੇ ਹੁੰਦੇ ਨੇ ਬਾਈ ਪੂਰੀਆਂ,
ਤਾਈਓ ਤਾਂ ਮੇਰੇ ਸਾਲਿਆਂ ਨੂੰ ਉਹਨਾਂ ਨੂੰ ਚੌੜ ਨਹੀਂ ਕਰਨ ਦਿੰਦੇ।
ਤਾਂ ਇਹਦਾ ਕੋਈ ਸੰਦ ਨਹੀਂ ਬਣਾਉਂਦਾ ਇਹਨੂੰ। ਆਹ ਦੇਖੀ, ਲੈ ਲੈ ਲੈ, ਇਹ ਤੇਰੀ ਭਾਈ ਨੂੰ ਲੈ, ਕੋਈ ਬੰਦੇ ਵਾਲੀ ਗੱਲ ਹੈ ਓਏ।
ਉਹ ਦੇਖੀ ਦੇਖੀ ਆ ਗਿਆ ਥੱਲੇ, ਲੈ ਪਾਇਆ ਚੌੜ ਥੱਲੇ ਆਉਂਦਾ, ਉਹ ਆਉਂਦਾ
ਲਓ ਜੀ, ਬੁੜਾ tractor ਲਿਆਂਦੇ ਨੇ ਜਮਾ ਖੁੰਡ ਪੁਰਾਣਾ। ਇਹ ਕਹਿੰਦੇ ਵੀ ਬੁੜਾ ਦੱਬਾਂਗੇ ਐਤਕੀ, ਹੈ ਖੁੰਡ ਪੁਰਾਣਾ ਹੈ, ਦਬਣਾ ਛੋਟੇ ਤੋਂ ਇਹ ਵੀ ਨਹੀਂ ਮੈਨੂੰ ਲੱਗਦਾ।
ਬੋੜਾ ਬੜਾ ਕੋਈ ਨਹੀਂ, ਉਸਤਾਦ ਹੈ, ਉਸਤਾਦ ਆ ਗਿਆ। ਪੁਰਾਣਾ ਖੁੰਡਾ ਇਹ ਆਪਣੇ ਇਹੀ ਹੈ।
ਦੱਬ ਲਓਗੇ ਇਹਨੂੰ?
ਹਾਂ, ਇਹ ਦੱਬ ਜੂ।
ਹੈ ਦੱਬ ਜੂਗਾ? ਦੱਬਦਾ ਦੁਬਦਾ ਤੈਨੂੰ ਤਾਂ ਦੱਬਦਾ ਦੀ, ਛਾਲੇ ਮਾਰ ਕੇ ਨਾ ਜਿਵੇਂ ਤੂੰ, ਤੈਨੂੰ ਤਾਂ ਜਮੀ ਦੱਬਦਾ ਦੀ।
ਉਹਦਾ ਮੂਰੀ ਆ ਇਹ ਜਮੀ।
ਆ ਗਿਆ 265 ਮੇਰੇ ਮਿੱਤਰੋ, 12 ਦੇ ਕਹਿੰਦੇ ਇਹਦੇ ਝੋਬਰ ਦੇ ਟਾਇਰ ਨੇ।
ਓ ਭਾਈ, ਇਹ ਨਹੀਂ ਬੰਦ ਹੁੰਦਾ, ਇਹਦਾ ਬੜਾ ਤਗੜਾ।
ਲੈ ਚੱਲ ਫਿਰ ਲਾ ਇਹਨੂੰ, ਆਹ ਵਾਹਣ ਚ ਲਾ ਦੇ ਇਹਨੂੰ, ਮੱਕੀ ਵਾਲੇ ਚ।
ਆਉਰੇ ਲਾ ਥੱਲੇ।
ਇਹ ਚ ਲਾ ਕਹਿੰਦੇ ਓਏ, ਉਹ ਖੁੱਲਾ ਦੀ ਥਾਂ, ਉਹ ਥਾਂ ਖੁੱਲਾ ਦੀ ਬਿੰਦਰ, ਉਧਰੇ ਚੱਲਦੇ ਆ ਮੈਂ ਕਹਿਣਾ ਹੈ।
ਪੈਰ ਨਹੀਂ ਗੁੱਡਣੇ ਇੱਥੇ, ਪੈਰ ਨਹੀਂ ਗੁੱਡਦਾ।
ਹਾਂ ਫਿਰ ਉਧਰੇ ਆ ਜਾਓ, ਉਧਰੇ ਚੱਲ। ਹਾਂ ਹਾਂ ਚਲੋ ਉਧਰ ਓਏ,
ਆਪਣੇ ਵਾਲੇ ਜਵਾਕ ਚੱਲਦੇ ਆ।
ਹੌਲਾ ਹੌਲਾ ਹੌਲਾ।
ਉਧਰ ਉਧਰ। ਹਾਂ ਹਾਂ ਪਰਾਂ ਲੈ ਕੇ ਜਾਓ ਡੱਕਰ ਕੇ ਇਹਨਾਂ ਨੂੰ, ਬੈੜਿਆਂ ਨੂੰ। ਓਏ ਗਾਲਾਂ ਨਾ ਕੱਢੋ। ਇੱਕ ਤਾਂ ਚੌੜ ਵਾਲੀ ਕਰ ਦੇਣਾ ਕੌਰੀ ਵਾਲੇ ਹੋਰੀ, ਬਲੌਗ ਤਾਂ ਸਹੀ ਬਣਦੇ ਨੇ, ਚੌੜੀ ਜ਼ਿਆਦੇ ਨੇ। ਆ ਮਿੱਦ ਦੀ ਓਏ ਸਾਰੀ ਮੱਕੀ ਜੀ ਕਿਹਦੀ ਆ ਓਏ?
ਪੀਛੇ ਕੀ ਆ?
ਫੇਰ ਤਾਂ ਕੋਈ ਚੱਕਰ ਨਹੀਂ।
ਆਦਾ ਬੰਦਾ ਜ਼ੋਰ
12 ਦੇ ਟਾਇਰ ਨੇ ਤੇ ਪਹਿਲਾਂ ਵਾਲੇ ਤੇ 16 ਦੇ ਦੀ, ਪਾਰਟ 2 ਆ ਇਹ।
ਆ ਪਹਿਲੀ ਇਹਨੇ ਕੰਮ ਦੀ ਚੀਜ਼ ਕਰੀ ਆ, ਪੁੱਛੋ ਕਿਉਂ?
ਕਿਵੇਂ?
ਕਿਉਂਕਿ ਉਹਦੇ ਪੈਰ ਕੜਵਾਵਾਂਗੇ।
ਹਾਂ, ਪੋਲੀ ਕਰ ਰਿਹਾ ਮਿੱਟੀ ਉਰੇ।
ਪਹਿਲੀ ਕੰਮ ਦੀ ਚੀਜ਼ ਕਰ ਰਿਹਾ ਇਹ, ਨਹੀਂ ਤਾਂ ਥਾਪੜੀ ਖਾਂਦਾ ਇਹ ਸਾਰੇ ਬਲੌਗ।
ਨਿਊ ਲੈਂਡ ਨੂੰ ਜ਼ਿਆਦਾ ਹਲ ਖਿੱਚੀ ਜਾਂਦਾ।
ਬਸ ਲਾ, ਰੋਕ ਦੇ, ਰੋਕ ਦੇ, ਕਿਉਂ ਸਟੱਡ ਮਾਰ ਰਹੇ ਕਦੇ?
ਰੋਕ ਦੇ, ਮਾਰ ਕੇ ਮੂੰਹ ਤੇ ਜਾ ਕੇ। ਲਵਿੰਦਰ ਪਾਓ ਨਾਗ ਵਾਲਾ ਦੁਬਾਰੇ
ਓਏ ਹਲ ਦੇਖ ਨਹੀਂ
ਪੈ ਗਿਆ ਨਾਗ ਵਾਲਾ।
ਓਏ ਤੂੰ ਪਰਾਂ ਹੋਏ, ਤੂੰ ਇਹ tractor ਦੇ ਡਰਾਈਵਰ ਉਹ ਹੈ।
ਇਹ ਡਰਾਈਵਰ ਜਾਲੀ ਆ, ਹਰ ਵਾਰ ਇਹ ਘਪਲਾ ਕਰਦਾ।
ਹਾਂ, ਹਰ ਵਾਰ ਇਹ ਕੰਮ
ਮੱਥਾ ਟੇਕ ਲੈ ਲਵਲੀ, ਡਰਾਈਵਰ ਤੂੰ ਹੀ ਰਹੇਗਾ। ਲਓ ਜੀ, ਕਹਿੰਦੇ ਇਸ ਵਾਰ ਟਾਈ ਆ mahindra 265 DI ਦੇ ਨਾਲ। ਬੁੜਾ tractor ਜਾਣਾ ਜਾਂਦਾ ਕਹਿੰਦੇ, ਪਰ ਹੈ ਪੁਰਾਣਾ ਖੁੰਡਾ, ਦਬਦਾ ਇਹਨਾਂ ਤੋਂ ਇਹ ਬਣੀ ਤੁਹਾਡੇ ਸਾਹਮਣੇ ਆ। ਗੇਅਰ ਦੱਸ ਦੋ ਹੁਣੀ ਕਿਹੜਾ ਲਵਾਉਣਾ ਓਏ, ਬਾਅਦ ਚ ਫਿਰ ਰੋਣ ਜਾ ਪਾਉਂਗੇ ਹੈ ਕਿਵੇਂ?
ਇਹ ਨਹੀਂ ਤੁਰਨ ਦਿੰਦੇ, ਇਹ ਨਹੀਂ ਤੁਰਦਾ, ਇਹ ਨਹੀਂ ਤੁਰਦਾ।
ਲੈ ਖੜ ਜਾ।
ਆ ਜੱਟਲਾ
ਹਾਂ ਜੀ,
ਹੁੰਦਾ ਨਹੀਂ ਮੈਨੂੰ ਯਾਰ, ਇਹਦੇ ਆਹ tractor ਤੇ ਐ ਲੱਗਦਾ ਵੀ ਹੁੰਦਾ ਨਹੀਂ।
ਹੁੰਦਾ ਕੀ ਇਹ ਬੰਦ ਨਹੀਂ ਹੁੰਦਾ ਵੀ?
ਹੁੰਦਾ ਨਹੀਂ।
ਆ ਨਾ ਤੂੰ ਰਹਿਣ ਦੇ, ਤਾਂ ਸਰੀਰ ਭਲਵਾਨਾਂ ਵਾਲਾ।
ਆ ਤਾਂ ਕੱਲੀ ਖਿੱਚ ਲਾਂਗੇ ਜੀ।
ਆ ਲੈ tractor ਹੈ ਓਏ, ਖਿੱਚ ਲੋਗੇ?
ਓਏ
ਲੈ ਵੀ ਮੁੰਡਿਆਂ 'ਚ ਕਹਿੰਦੇ ਪੂਰਾ ਜੋਸ਼ ਹੈ। ਕਹਿੰਦੇ ਓਏ ਲਵਲੀ ਸੁਣ ਤਾਂ ਲੈ, ਕਹਿੰਦੇ ਆਹ tractor ਨਹੀਂ ਅਸੀਂ ਕਹਿੰਦੇ ਖੰਗਣ ਦਿੰਦੇ।
ਉਹ ਖਰਚਾ
ਹਾਂ ਕਹੀ ਨਾ ਨਾ, ਇਹ ਤਾਂ ਬਾਅਦ ਚ ਇਸਤੇਮਾਲ ਕਰਾਂਗੇ ਜੇ ਇਹ ਤਿੰਨ ਪੰਜ ਕਰਨਗੇ। ਲਵਲੀ ਇਹਨਾਂ ਨੇ ਪਤਾ ਕੀ ਕਿਹਾ? ਕਹਿੰਦੇ ਇਹ tractor ਨਹੀਂ ਅਸੀਂ ਖੰਗਣ ਦਿੰਦੇ, ਅਸੀਂ ਬੰਦ ਕਰਾਂਗੇ।
ਪੁਰਾਣਾ ਖੁੰਡਾ ਇਹ।
ਹਾਂ ਇਹਨਾਂ ਨੂੰ ਪਤਾ ਨਹੀਂ।
ਸਾਰਿਆਂ ਦੇ ਵਿਊ ਲੈ।
ਸਾਰਿਆਂ ਦਾ ਵਿਊ ਲੈ ਲੈਨੇ ਆ,
ਉਹ ਆਪਣਾ ਜਿਹੜਾ ਥੰਬਨੇਲ ਲੈ ਲੈਦਾ।
ਸਾਹਮਣੇ ਲੈਨੇ ਆ ਅਗਲੀ ਚ। ਇੱਕ ਵਾਰ ਕਰੋ ਤੁਸੀਂ,
ਉਹ ਸੁਣ ਲਓ ਬੱਚਿਓ, ਉਹ ਬੰਦ ਕਰਨਾ ਇਹਨੂੰ। ਠੀਕ ਆ, ਲੈਂਦੇ ਨੇ tractor. ਠੀਕ ਹੈ,
ਟੇਕ ਲਓ ਧਰਤੀ ਮਾਂ ਨੂੰ ਮੱਥਾ। ਡਰਾਈਵਰ ਜੰਬਲ ਗਿਆ ਭਾਈ, ਡਰਾਈਵਰ ਜੰਬਲ ਗਿਆ। ਉਹ ਠੀਕ ਰਹਿ ਗਿਆ ਰੇਸਾ।
ਚੱਲ ਮੈਨੂੰ ਬੰਦ ਰੇਸ ਤੇ ਗਏ ਇਹਦਾ ਸਾਰਾ ਨੰਬਰ ਮਾਰੀਏ।
ਓਏ ਕੋ ਸਾਹਿਬ
ਓਏ ਓਏ
ਪ੍ਰਭਾਵ ਪਾਓ। ਹਾਂ ਚਲੋ ਓਏ, ਰੈਡੀ ਹੋ? First round start. ਓਏ ਨਹੀਂ, ਸੋਨੂੰ ਲੱਗਦਾ tractor ਬੜਾ ਐਂ ਕਿਤੇ ਦਬਦਾ ਯਾਰ, ਕਿੰਨਾ ਮਰਜੀ ਲਾ ਲਓ ਜ਼ੋਰ, ਮਹਾ ਛੱਡੋ ਗੱਲਾਂ।
ਉਹ ਲਾ ਲਓ ਜ਼ੋਰ ਯਾਰ।
ਉਹਦਾ ਬਹਿ ਗਿਆ ਯਾਰ।
ਓਏ ਨਾ ਨਾ, ਰਾਮ ਰਾਮ ਕਰੋ। ਓਏ ਪਤਾ ਚੌੜੇ ਕਰੀਆਂ ਦਾ ਲਾਲਾ ਜ਼ੋਰ ਆ। ਲੈ ਗਿਆ tractor ਯਾਰ, ਥੋੜਾ ਜ਼ੋਰ ਹੋ ਗਿਆ ਖਤਮ।
ਪਹਿਲੇ ਚ ਪਾਇਆ ਹੋਇਆ, ਤੀਜੇ ਚ ਬੰਦ ਹੋਊ, ਲਾ ਸ਼ਰਤ।
ਉਹ ਭਈਏ ਬੁਲਾ ਲਓ ਪੰਜ ਸੱਤ ਉੱਥੋਂ।
ਪੰਜ ਸੱਤ ਭਈਏ ਬੁਲਾ ਲਓ ਜੀਰੀ ਵਾਲੇ, ਤੁਸੀਂ ਤਾਂ ਫੇਲ ਹੋ, ਤੁਹਾਡੇ ਤਾਂ ਹੈ ਨਹੀਂ ਜਾਨ ਪ੍ਰਾਣ, ਮਰੇ ਪਿਓ ਜਮੀ
ਪਿਛਲੇ ਬੰਦੇ ਜ਼ੋਰ ਲਾ ਰਹੇ ਸੀ,
ਜਮੀ ਲਾਰੇ ਦੀ। ਪੀਜੇ ਦਾ ਰੱਸੇ ਤੇ ਬੈਠਾ ਸੀਗਾ, ਚੌਂਕੜੀ ਮਾਰੀ।
ਹੋਰ ਲਾਤਾ, ਡਰਾਈਵਰ ਵੀ ਲਾ ਲਿਆ।
ਸੋਨੂੰ ਨਾਲ ਲੋੜਾ ਡਰਾਈਵਰ ਦੀ ਹੈ, ਅੜੀ ਗਰਾਰੀ ਹੈ ਇਹ।
ਬੰਦ ਕਰਨਾ, ਬੰਦ ਕਰਨਾ, ਤੀਜਾ ਲਾ। ਓਏ ਉਹਨੂੰ ਦੱਸ ਗਿਆ ਓਏ ਕਿਤੇ ਭੈਣ ਦਾ ਯਾਰ ਹਾਈ ਪਾ ਗਿਆ।
ਹਾਂ ਚੱਕ ਓਏ, ਹੁਣ ਤਿਆਰ। ਸੀਨੀਅਰ ਆ ਗਏ ਨਾ, ਸੀਨੀਅਰ ਕੋਚ ਸਾਹਿਬ ਆ ਗਏ ਹੁਣ ਇਹਨਾਂ ਦੇ ਨਾਲ।
ਓਏ ਉਹਨੂੰ ਦੱਸ ਗਿਆ, ਉਹਦਾ ਬੌਲੇ ਦਾ ਪਤਾ ਨਹੀਂ, ਉਹਨੂੰ ਦੱਸ ਗਿਆ ਕੀ ਗੱਲ
ਕੀ tractor ਆਉਂਦਾ ਓਏ?
ਆਉਂਦਾ ਇਸ ਦਾ ਦੁੱਗਣਾ ਆਉਂਦਾ।
ਹਾਂ ਆਉਂਦਾ ਕਹਿੰਦਾ।
ਹੌਲੀ। ਤੀਜਾ
ਉਹਦਾ ਪਾਇਆ
ਰੇਸ ਨਾ ਦਈ, ਆਪ ਹੀ ਚੱਲੇ tractor, ਦੇਖਦਾ ਵੀ ਬੰਦ ਹੁੰਦਾ ਕਿ ਨਾ ਇਹਨਾਂ ਤੋਂ।
ਇਹਦਾ ਹੋ ਜੂ ਬੰਦ।
ਲੈ ਮੁੰਡਿਓ, ਕੀ ਝਾਕੀ ਇਹਨੇ ਉਧਰ ਓਏ? ਓ
ਕੋਈ ਚੱਕਰ ਨਹੀਂ।
ਹਾਂ, ਤੂੰ ਹੱਥ ਮਿਲਾਉਂਦਾ ਟੀਮ ਨਾਲ,
ਹੱਥ ਮਿਲਾ ਲਈ, ਹੱਥ ਮਿਲਾ ਲਈ।
ਜ਼ੋਰ ਲਾਉਣਾ ਬਈ ਪੂਰਾ।
ਹੌਸਲਾ ਦਿੰਦਾ ਸਾਰਿਆਂ ਨੂੰ।
ਜਿੱਤ ਕੇ ਬਸ, ਕੋਈ ਚੱਕਰ ਨਹੀਂ।
ਐਤਕੀ ਬੰਦ ਕਰਨਾ, ਐਤਕੀ ਬੰਦ ਕਰਨਾ, ਐਤਕੀ ਬੰਦ ਕਰਨਾ। ਤੈਨੂੰ ਮੈਂ ਤੈਨੂੰ ਦੱਸ ਤੇ ਜ਼ੋਰ ਲਾ ਦੀ, ਐਤਕੀ ਬੰਦ ਕਰਨਾ।
ਡਰਾਈਵਰ ਆਪਣੇ ਲਵੇ ਐਤਕੀ ਤਾਂ ਬੰਦ ਜ਼ਰੂਰ ਜੀ।
ਤੈਂ ਕਰੇ ਜਾਣਾ ਵਗ ਜਾ।
ਲੈ ਜ਼ੋਰ ਲਾਉਣਾ, ਬਿੰਦਰ ਸਰਦਾਰ ਨੇ ਕਹਿਤਾ ਸਾਰੇ ਮੁੰਡਿਆਂ ਨੂੰ ਵੀ ਜ਼ੋਰ ਫੁੱਲ ਲਾਉਣਾ ਐਤਕੀ। ਲੈ ਸੀਨੀਅਰ ਕੋਚ ਸਾਹਿਬ ਵੀ ਆ ਗਿਆ ਐਤਕੀ। ਐਤਕੀ tractor ਬੰਦ ਹੋਣ ਦੇ 100% ਚਾਂਸ ਨੇ।
ਜਿਹੜਾ ਤੁਹਾਨੂੰ ਸਿਖਾਇਆ ਸੀ ਉਹਦੇ ਵੇਲੇ ਪਿੱਛੇ ਉਹ ਜ਼ੋਰ ਵਾਲਾ ਸਭ ਤੋਂ ਪਿੱਛੇ
ਉਹਦੇ ਮਾਰ ਕੰਨ ਤੇ ਨਾ,
ਆਪਣਾ ਲਾਓ ਯਾਰ।
ਜ਼ੋਰ।
ਕੰਨ ਤੇ ਮਾਰ।
ਆ ਗਿਆ।
ਚੱਲ ਓਏ ਚੱਲ ਚੱਲ, ਚੱਲਦੇ ਆ ਬਸ।
ਆ ਗਿਆ ਕਰੇ ਜੀ, ਆ ਗਿਆ ਗਾ 5 ਮਿੰਟਾਂ 'ਚ।
ਰੋਕ ਲਿਆ ਅੱਜ ਤਾਂ।
ਦਾਬੜੀ ਦਿੰਦੇ ਓਏ, ਪੈਰ ਜਮਾ ਲਓ ਐ।
ਲੈ ਚੱਲ ਓਏ।
ਓਏ ਟੁੱਟੂਗਾ ਰੱਸਾ ਮੈਨੂੰ ਹੈ।
ਉਹ ਨਹੀਂ ਟੁੱਟਦਾ, ਪੈਰ ਜਮਾ ਲਿਓ ਬਾਈ, ਪੈਰ ਜਮਾ ਲਿਓ ਸਾਰੇ, ਠੀਕ ਆ? ਰੈਡੀ, 3, ਚੱਲ ਪਿਆ ਹੁਣ।
ਦੋ
ਹੁਣ ਹੁਣ ਕਰਗਾ ਫੜਫੜ ਜੇ।
ਜ਼ੋਰ ਲਾਓ।
ਆ ਆ ਓਏ ਓਏ, ਸਰਾ ਕਰਾਦਾ ਓਏ, ਜਮਾ ਤੋੜਦਾ ਓਏ। ਸੀਨੀਅਰ ਕੋਚ ਸਾਹਿਬ ਆਈ ਦੀ ਐਤਕੀ। ਬਿੰਦਰ ਨਾਲ ਸਾਦੋ ਮਾੜੀ, ਬਿੰਦਰ ਨਾਲ
ਆਹ ਪਿਆ ਤੋੜਿਆ ਓਏ।
ਮੈਂ ਕਿਹਾ ਮੈਂ ਰੱਸਾ ਟੁੱਟੂਗਾ, ਮੰਨੇ ਨਹੀਂ ਭੈਣ ਯਾਰ।
ਤਾੜ ਸਰਾ ਹੋ ਗਿਆ ਜਮੀ ਓਏ। ਬਹੁਤ ਜ਼ੋਰ ਆ ਯਾਰ ਮੁੰਡਿਆਂ 'ਚ। ਉਰੋਂ ਪਤਾ ਲੱਗਦਾ ਵੀ ਰੱਸਾ ਦੇਖ ਲਓ ਕਿੰਨਾ ਮੋਟਾ ਦੀ, ਰੱਸਾ ਤੋੜ ਕੇ ਰੱਖਦਾ ਇਹ ਬੰਦਿਆਂ ਨੇ। ਕਿੱਧਰੋਂ ਟੁੱਟਿਆ ਓਏ? ਉਰੋਂ ਟੁੱਟਿਆ, ਖੜ ਜਾ। ਉਰੋਂ ਟੁੱਟਿਆ ਬਈ, ਇੰਨਾ ਮੋਟਾ ਰੱਸਾ ਦੀ ਇਹ ਤਾਂ ਵੀ ਤੋੜਦਾ ਯਾਰ। ਕਿੰਨੀ ਜਾਨ ਹੋਏ ਮੁੰਡਿਆਂ 'ਚ।
ਮੇਨ ਗੱਲ ਐ ਆ
ਉਹ ਦੇਖ,
ਹਾਂ
ਵੀ ਭਾਵੇਂ ਉਹ ਲੋ ਚ ਪਾ ਲੈ, ਭਾਵੇਂ
ਅੱਧਾ ਤਾਂ ਉੱਥੇ ਹੀ ਰਹਿ ਗਿਆ।
ਹਾਂ, tractor ਤਾਂ ਰੁਕਦਾ ਨਹੀਂ।
ਹਾਈ ਚ ਪਾ ਲੈ, ਬੰਦ ਨਹੀਂ ਹੋਇਆ।
ਹਾਂ,
ਬਸ ਹੁਣ ਚਲੋ ਚੱਲੀਏ।
ਬੰਦ ਹੁਣ ਕਰਾਂਗੇ, ਬੰਦ ਕਰਾਂਗੇ, ਹੁਣ ਬੰਦ ਕਰਾਂਗੇ।
ਚਾਹੇ ਲੋ ਚ ਪਾ ਚਾਹੇ ਹਾਈ ਚ ਪਾ, ਇਹ ਤਾਂ ਬੰਦ ਹੁੰਦਾ ਨਹੀਂ, ਸਿੱਧੀ ਗੱਲ ਆ।
ਇਹ ਰੱਸਾ ਟੁੱਟ ਗਿਆ ਉਹਦਾ ਬੰਦ ਦੀ।
ਹਾਂ, ਰੱਸਾ ਟੁੱਟ ਗਿਆ, ਨਹੀਂ ਤਾਂ tractor ਬੰਦ ਦੀ।
ਓਏ ਆ ਜਾਓ, ਰੱਸਾ ਲੈ ਕੇ ਆਓ, ਬੰਦ ਕਰਾਂਗੇ।
ਬੰਦ ਨਹੀਂ ਹੁੰਦਾ ਇਹ।
ਉਹ ਕਰਾਂਗੇ ਯਾਰ,
ਉਹ ਗਰਾਰੀ ਆ, ਸੀਨੀਅਰ ਕੋਚ ਸਾਹਿਬ ਕਹਿੰਦੇ ਬੰਦ ਕਰਕੇ ਹਟਾਂਗੇ। ਲਵਲੀ ਕਹਿੰਦਾ ਜ਼ੋਰ ਮਾਰਨਾ ਹੀ ਮਾਰਨਾ ਬਈ, ਜਿਹੜਾ ਰਹਿ ਗਿਆ ਰੱਸਾ ਹੈ।
ਬੰਦ ਕਰਾਂਗੇ ਯਾਰ, ਹੁਣ ਬੰਦ ਕਰਾਂਗੇ।
ਪੱਕੀ ਗੱਲ ਹੈ, ਚੱਲ ਦੇਖਦੇ ਆ। ਪੂਰੀ ਗਰਾਰੀ ਤਕੜੀ ਆ, ਕਹਿੰਦੇ ਬੰਦ ਕਰਨਾ ਹੀ ਕਰਨਾ tractor.
ਹੋ ਜੂਗਾ।
ਤੂੰ ਡਰਾਈਵਰ ਨਾ ਬੈਠਾ, ਤੂੰ ਕਿਸੇ ਦੇ ਥੱਲੇ ਦੇ ਦੇਂਗਾ ਐਵੇਂ।
ਕਿਉਂ
ਆਉਂਦਾ ਨਾਗਬਲ ਪਾਉਣਾ?
ਪਾਉ?
ਲੈ ਇਹਦਾ ਫੇੜਾ ਬਿੰਦਰ, ਤੈਨੂੰ ਹੀ ਆਉਣਾ ਬੂ।
ਉਹ ਮੈਂ ਪਾ ਤਾਂ ਦੂੰਗਾ, ਗੱਲ ਕਰ, ਹਲਕਾ ਹੋ ਜੂ।
ਜੇ ਕੱਲ ਨੂੰ ਖੇਤੀ ਕਰਨੀ ਪੈਗੀ, ਮੰਨ ਲਓ ਗੱਲ, ਫਿਰ ਕੀ ਕਰੋਗੇ?
ਹਾਂ, ਸਿਖਾਇਆ ਕਰ ਨਾਗਬਲ ਪਾਉਣਾ ਇਹਨਾਂ ਨੂੰ।
ਉਹ ਤਾਂ ਹੁਣ ਪਤਾ ਨਹੀਂ। ਪਤਾ ਨਹੀਂ।
ਲੈ ਉਹਦਾ ਗੋਲ ਗੰਢ ਮੂੰਹ ਤੇ ਮਾਰ ਗਿਆ ਓਏ।
ਆਦਾ ਮੈਂ
ਤੈਨੂੰ ਵੀ ਨਹੀਂ ਆਉਂਦਾ ਬਿੰਦਰਾ।
ਤੂੰ ਪਾ ਨਾਗ ਵਾਲਾ ਪਾ।
ਨਾਗਬਲ ਦੀ ਵੀ ਗਰਾਰੀ ਅੜ ਗਈ ਬਈ, ਨਾਗਬਲ ਨਹੀਂ ਆਉਂਦਾ ਕਹਿੰਦੇ। ਐਡੇ ਐਡੇ
ਲੈ ਲੈ
ਖੜ ਜੋ
ਇੰਨੀ ਇੰਨੀ ਉਮਰਾਂ ਹੋ ਰਹੀ ਨੇ, ਨਾਗਬਲ ਨਹੀਂ ਪਾਉਣਾ ਆਉਂਦਾ ਤੁਹਾਨੂੰ ਓਏ।
ਲੈ,
ਲੈ, ਆ ਕੀ ਆ ਓਏ, ਇਹ ਥਾਪੜਾ ਮਾਰ ਓਏ।
ਮਾਰ ਗਿਆ ਕਸਾੜੇ ਤੇ।
ਤੂੰ ਆ ਜਾ ਹੁਣ।
ਆਉਂਦਾ ਤੈਨੂੰ ਆਉਂਦਾ ਓਏ? ਤੈਨੂੰ ਓਏ?
ਤੂੰ ਪਾ।
ਆ ਡੰਗਰਾਂ ਵਾਲਾ ਤਾਂ ਹੈਗਾ, ਤੂੰ ਪਾ ਇਹਨੂੰ ਨਾਗ ਵਾਲਾ।
ਚੱਲ ਤੂੰ ਪਾ ਦੇ। ਪਾ ਨਾਗ ਪੜਦਾ ਨਾ, ਤੂੰ ਪਾ ਨਾਗ ਵਾਲਾ।
ਉਹਦਾ ਵੱਡਾ ਡੰਗਰਾਂ ਦਾ ਕੰਮ ਕਰਦੇ ਹੋ ਤੁਸੀਂ, ਮੈਂ ਤਾਂ ਪਾਉਂਗਾ।
ਪਾ ਪਾ ਦੋ ਬੜਾ ਕੁਝ ਸਿਸਟਮ
ਚਲੋ ਯਾਰ, ਉਹ ਤਾਂ ਬਹੁਤ ਵੱਡੇ ਤੁਸੀਂ ਉਹ ਬਣਦੇ ਹੋ ਯਾਰ ਵਪਾਰੀ।
ਆਉਂਦਾ ਇਹਨੂੰ ਵੀ।
ਆਉਂਦਾ ਨਹੀਂ? ਅੱਛਾ, ਅਸੀਂ ਕਿਹਾ ਕਰਨੇ ਜਗ੍ਹਾ ਆਉਂਦਾ ਮੈਨੂੰ ਨਹੀਂ।
ਆ ਦੇਖ ਨਾਗਵਾਲ ਆ ਦੇਖ, ਮੰਨ ਮੈਨੂੰ ਤਾਂ ਆਉਂਦਾ ਸੀ, ਮੈਂ ਦੇਖਦਾ ਸੀ ਇਹਨਾਂ ਨੂੰ ਵੀ ਜਾਣਦੇ ਨੇ ਇਹ।
ਆ ਆਉਂਦਾ ਨਾਗ ਵਾਲਾ ਤੇਰੇ ਸਾਥ ਗਏ। ਹਾਂ, ਇਹਨੂੰ ਪਤਾ ਵੀ ਇਹਨੂੰ ਆਉਂਦਾ ਕਣਾ,
ਹਾਂ
ਚੱਲ ਮੈਨੂੰ ਐ ਲੱਗਦਾ ਉਹਦਾ ਸਾਊਂਡ ਵੀ ਹੈ, ਮੈਨੂੰ ਐ ਲੱਗਦਾ ਸਾਊਂਡ ਵੀ ਟੁੱਟੂ।
ਤੂੰ ਤਾਂ ਇਹ ਦੇਖ ਰਿਹਾ ਸੀ। ਓਏ ਖੜ ਜਾ। ਨਹੀਂ,
ਉਹ ਤਾਂ ਫਿਰ ਹੁਣ ਮੈਂ
ਜੇ ਐਤਕੀ ਟੁੱਟ ਗਿਆ ਯਾਰ ਬਲੌਗ ਖਤਮ ਕਰ ਦਾਂਗੇ, ਨਹੀਂ ਚੱਲੀ ਜਾਊਗਾ।
ਟੁੱਟਦਾ ਨਹੀਂ ਹੁਣ, ਨਹੀਂ ਟੁੱਟਦਾ।
ਗਰਾਰੀ ਆ ਕਹਿੰਦੇ ਤਾਂ
ਕੌਰੀ ਵਾਲੇ
ਵੀ ਕੇਰਾਂ ਦਾ tractor ਬੰਦ ਕਰਨੀ ਕਰਨਾ ਬਾਈ ਮੁੰਡੇ ਕਹਿੰਦੇ।
ਕੌਰੀ ਵਾਲੇ ਓਏ ਜ਼ੋਰ ਕਿਵੇਂ ਲੱਗੂ ਯਾਰ।
ਲੈ ਚਲੋ ਮੁੰਡੇ ਰੈਡੀ ਹੋ ਓਏ, ਬਹੁਤ ਟਾਈਮ ਹੋ ਗਿਆ ਮੱਥਾ ਮਾਰਦੇ ਨੂੰ ਤੁਹਾਡੇ ਨਾਲ।
ਤੂੰ ਆ ਬਿੰਦਰ ਮੂਹਰੇ ਆਣਾ।
ਬਿੰਦਰਾ ਤੂੰ ਆ ਹੈ ਬਿੰਡੀ ਪਾਲੀ ਬਾਈ ਬਿੰਦਰ ਨੇ ਤਾਂ। ਬਿੰਦਰ ਕਰੂ ਐਤਕੀ ਕੁਛ।
ਪਿੱਛੇ ਪਿੱਛੇ ਲੱਗੀ ਜਾਂਦੇ।
ਓਏ ਨਾਲੇ ਚੱਕ ਕੇ ਲੈ ਜੂ ਬਿੰਡੀ ਜੀ ਤੈਨੂੰ, ਦੇਖ ਲੈ ਜੇ ਨਾ tractor ਬੰਦ ਹੋਇਆ।
ਬਾਹਰ ਟੱਲੀ ਰਹਿ ਗਿਆ।
ਰੈਡੀ ਹੋ? ਪੋਜੀਸ਼ਨ 'ਚ ਹੋ ਜਾਓ। ਰੈਡੀ ਸਟੈਡੀ ਗੋ। ਇਹ ਕਰਨਗੇ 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 ਮਨ ਆ। ਚੱਕ ਓਏ, ਚੱਕ ਬਈ। ਆ ਪਿਆ ਮਾਂਜਾ mahindra 265।
ਆ ਮੈਂ ਤਾਂ ਚੌਥੇ ਚ ਸਿੱਧੀ ਗੱਲ ਹੈ। ਹੈਲੋ। ਪਹਿਲੇ ਵਾਲਾ ਗੇਰਾਂ 'ਚ ਬੰਦ ਨਹੀਂ ਹੋਇਆ ਸੀ, ਚੌਥੇ 'ਚ ਬੰਦ ਹੋ ਗਿਆ ਬਾਈ।
ਹਾਂ, ਚੌਥੇ ਦੇ ਬਾਅਦ ਜ਼ੋਰ ਤਾਂ ਸੋਹਣੇ ਬਹੁਤ ਲਾਇਆ।
ਠੀਕ ਹੈ, ਕਿਉਂਕਿ ਬੰਦੇ ਜ਼ਿਆਦਾ ਚਾਹੀਦੇ ਨੇ ਇਹਦੇ ਵਾਸਤੇ।
ਹਾਂ, ਬੰਦੇ ਤਾਂ ਬਹੁਤ ਹੀ ਹੋ ਯਾਰ ਤੁਸੀਂ। 1 2 3 4 5 ਮੈਂ ਹੈ ਨਹੀਂ ਦੀ, 6 7 8, 8 ਜਾਣੇ ਜ਼ੋਰ ਮਾਰ ਰਹੇ ਦੀ, ਬਹੁਤ ਵਧੀਆ ਜ਼ੋਰ ਮਾਰਿਆ ਮੁੰਡਿਆਂ ਨੇ। ਤੇ tractor ਨਿਊ ਹਾਲੈਂਡ ਵੀ ਬੰਦ ਕਰਤਾ ਇਹਨਾਂ ਨੇ, ਤੇ ਜਿਹੜਾ ਰਹਿ ਗਿਆ ਦੀ mahindra 265 tractor 12 ਦੇ ਟਾਇਰਾਂ ਵਾਲਾ, ਇਹ ਵੀ ਬੰਦ ਕਰਤਾ ਬਈ ਚੋਟੀ ਦਾ। ਚਲੋ ਓਏ ਮੁੰਡਿਓ ਘਰੇ।
ਲੈ ਜਾ ਪੰਜ ਚਾਰ ਲਫਾਫੇ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜਿਹੜਾ ਆਪਣਾ ਬਲੌਗ ਸੀ ਇਹ 'ਚ ਆਪਾਂ mahindra 265 tractor ਲੈ ਕੇ ਆਏ ਸੀ, ਜਿਹੜਾ ਕਿ ਪਹਿਲੇ ਗੇਅਰ 'ਚ ਪਾ ਕੇ ਦੇਖ ਲਿਆ, ਦੂਜੇ 'ਚ ਪਾ ਕੇ ਦੇਖ ਲਿਆ, ਤੀਜੇ ਤੇ ਚੌਥੇ 'ਚ ਵੀ ਪਾ ਕੇ ਦੇਖ ਲਿਆ। ਉਰੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਨੂੰ ਬੰਦਿਆਂ ਦੀ ਵੀ ਲੋੜ ਆ ਤੇ ਆਪਾਂ ਨੂੰ ਟਰੈਕਟਰਾਂ ਦੀ ਵੀ ਲੋੜ ਆ। ਇਸ ਕਰਕੇ ਜਿਹੜੇ ਅਗਲੇ ਅਗਲੇ ਬਲੌਗ ਆਪਾਂ ਬਣਾਵਾਂਗੇ, ਉਹ 'ਚ ਆਪਾਂ tractor ਵੀ ਲੈ ਕੇ ਆਵਾਂਗੇ ਤੇ ਬੰਦੇ ਵੀ ਆਪਾਂ ਚੇਂਜ ਕਰਕੇ ਹੋਰ ਵਧਾ ਕੇ ਲੈ ਕੇ ਆਵਾਂਗੇ। ਸਾਡੇ ਬਲੌਗਾਂ ਨਾਲ ਬਣੇ ਰਹੋ, ਬੰਦੇ ਇਹ ਤੋਂ ਬਾਅਦ ਤਗੜੇ ਲੈ ਕੇ ਆਉਣੇ ਮਿੰਦਰ ਸਿੰਘ। ਤੇ ਇਸੇ ਨਾਲ ਹੀ ਆਪਾਂ ਬਲੌਗ ਦੀ ਕਰਦੇ ਹਾਂ ਜੀ ਸਮਾਪਤੀ। ਲਾਈਕ ਕਮੈਂਟ ਕਰਕੇ ਸਾਨੂੰ ਜਰੂਰ ਦੱਸਣਾ ਵੀ ਬਲੌਗ ਕਿੱਦਾਂ ਦਾ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਸਾਡੇ ਨੂੰ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।